ਆ ਕੀ ਹੋ ਗਿਆ, ਰਾਹ 'ਚ ਹੀ ਸਿੱਟ ਲਈ। ਆਹ ਹੋ ਗਿਆ ਕੰਮ। ਇਹ ਮਤਲਬ ਕਿ ਹੁਣ ਆਪਾਂ ਟਰੈਕਟਰ ਟਰਾਲੀ ਜਦੋਂ ਖਾਲੀ ਕਰਾਂਗੇ, 90 80 ਹੋ ਗਿਆ। ਬਾਕੀ ਬਾਈ ਤੁਹਾਨੂੰ ਪ੍ਰੋਪਰ ਦੱਸਾਂਗੇ ਜਦੋਂ ਟਰਾਲੀ ਖਾਲੀ। ਲਓ ਜੀ, ਆ ਗਿਆ ਪ੍ਰਿੰਟ ਹੋ ਕੇ।
50 ਪੂਰੇ ਹੀ ਆ।
50 ਪੂਰਾ ਜਮਾ। ਲਓ ਬਾਈ, 50 ਕੁ। ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਹੜਾ ਮੱਕੀ ਦਾ ਅਚਾਰ ਪਾ ਰਹੇ ਹਾਂ, ਜਿਹੜਾ ਕਿ ਆਪਾਂ ਟ੍ਰਾਇਲ ਤੌਰ ਤੇ ਲਾਇਆ ਸੀਗਾ 2-3 ਕਨਾਲਾਂ। ਇਹ ਇੱਕ ਬੈੱਡ ਦੇ ਉੱਤੇ 4 ਹੋ ਰਹੇ ਨੇ, ਦੋ ਬੈੱਡਾਂ ਦੇ ਉੱਤੇ 8 ਹੋ ਰਹੇ ਨੇ। ਇੱਕ ਵਾਰ ਛੱਲੀ ਚੈੱਕ ਕਰ ਲਓ, ਇਹ 80 ਦਿਨਾਂ ਦੀ ਮੱਕੀ ਆ, ਛੱਲੀ ਪੂਰੀ ਸੋਹਣੀ ਬਣੀ ਆ, ਪੂਰੀ ਵਧੀਆ ਕੁਆਲਿਟੀ ਆ ਛੱਲੀ ਦੀ ਤੇ ਮਸ਼ੀਨ ਵੀ ਬਹੁਤ ਸੋਹਣੀ ਚੱਲ ਰਹੀ ਹੈਗੀ। ਇੱਕ ਬੈੱਡ ਤੇ 4 ਹੋ ਰਹੇ ਨੇਗੇ। ਮੰਨ ਲਓ ਆਪਾਂ 16 ਕਿਲੋ ਪਾਇਆ ਸੀਗਾ ਬੀ, ਮਤਲਬ ਕਿ ਕਿੱਲੇ ਦਾ ਜੇ 8 ਕਿਲੋ ਪਾਉਣੇ ਆ ਤਾਂ 16 ਕਿਲੋ ਬੀ ਪਊਗਾ। ਬੀ ਵੱਧ ਤੇ ਅਚਾਰ ਦੀ ਕੁਆਲਿਟੀ ਜਿਹੜੀ ਉਹ ਵੱਧ ਹੈ। ਇੱਕ ਵਾਰ ਕੁਆਲਿਟੀ ਦਿਖਾ ਦੇ ਬਾਈ ਅਚਾਰ ਦੀ, ਪੂਰੀ ਵਧੀਆ ਕੁਆਲਿਟੀ ਦਾ ਅਚਾਰ ਆ ਤੇ ਮਸ਼ੀਨ ਆ ਜਿਹੜੀ ਚੱਲਦੀ ਵੀ ਬਹੁਤ ਵਧੀਆ ਹੈਗੀ ਕੁਆਲਿਟੀ ਆ। ਤੇ ਮਸ਼ੀਨ ਤੁਹਾਨੂੰ ਚੱਲਦੀ ਦਿਖਾ ਦਿੰਨੇ ਆ। ਲਓ ਜੀ, ਮਸ਼ੀਨ ਆ ਜਿਹੜੀ ਚਾਰ ਓਰੇ ਲਿਜਾਂਦੀ ਆ ਇੱਕ ਵਾਰੀ ਦੇ ਵਿੱਚ, ਚਾਰ ਓਰੇ ਮਸ਼ੀਨ ਲਿਜਾਂਦੀ ਆ ਇੱਕ ਵਾਰੀ ਦੇ ਵਿੱਚ ਤੇ ਜਿਹੜਾ ਅਚਾਰ ਆ ਉਹ ਦੁੱਗਣਾ ਨਿਕਲਦਾ ਹਨਾ ਬਈ, ਦੁੱਗਣਾ ਅਚਾਰ ਨਿਕਲਦਾ।
ਬੂਟਾ ਨਿਕਲੂ ਬੂਟਾ ਯਾਰ, ਪੱਕਾ ਹੀ ਹੈਗਾ।
ਝੂਠ। ਹਾਂ, ਇੱਕ ਵਾਰ ਮਸ਼ੀਨ ਵਾਲੇ
ਠੀਕ ਹੈ, ਜਿਹੜਾ ਆਮ 8 ਪੈਂਦਾ ਇਹ 'ਚ ਪਾਇਆ ਵਾ 16 ਕਿਲੋ।
16 ਕਿਲੋ। ਮਸ਼ੀਨ ਵਾਲੇ ਬਾਈ ਨੂੰ ਵੀ ਪੁੱਛਦੇ ਆ। ਬਾਈ ਕੀ ਹਾਲ ਆ?
ਵਧੀਆ ਬਾਈ, ਠੀਕ ਠਾਕ ਆ।
ਬਾਈ ਆਪਾਂ ਇਹ ਮੇਰੇ ਵਾਹਨ 'ਚ ਤੁਸੀਂ ਮੱਕੀ ਲਾਈ ਸੀ।
ਹਾਂ ਹਾਂ।
29 ਮਾਰਚ ਨੂੰ ਆਪਾਂ ਲਾਈ ਸੀ।
ਠੀਕ ਹੈ।
ਅੱਜ ਇਹ 82 ਦਿਨਾਂ ਦੀ ਹੋ ਗਈ।
ਹਾਂ, ਓਕੇ ਆ।
ਮੈਨੂੰ ਤਾਂ ਕਾਮਯਾਬ ਲੱਗਿਆ, ਤੈਨੂੰ ਕਿਵੇਂ ਲੱਗਿਆ?
ਬਾਈ ਮੈਂ ਤਾਂ ਨਜ਼ਾਰਾ ਆ ਗਿਆ, ਮੈਂ ਤਾਂ ਆਪ ਪਛਤਾਉਣਾ ਵੀ ਮਾਂ ਦੇ ਵਾਹਣ ਚ ਕਿਉਂ ਨਹੀਂ ਬੀਜੀ ਆਏ ਹਨਾ। ਆਪਾਂ ਤੂੰ ਸਫਾਈ ਦਾ ਚੈੱਕ ਕਰ ਸਕਦਾ ਬਾਈ ਯਾਰ ਥੱਲੇ।
ਤੈਨੂੰ ਦਿੱਕਤ ਤਾਂ ਨਹੀਂ ਆਈ ਵੀ ਆ? ਹਾਂ,
ਬਾਕੀ ਅਚਾਰ ਦੇਖ ਯਾਰ, ਇੰਨੇ ਕੁ ਥਾਂ ਚੋਂ ਇੰਨਾ ਅਚਾਰ ਨਿਕਲਿਆ, ਖਾਲੇ ਦਾ ਬੜਾ ਪਿਆ ਬਾਈ ਯਾਰ।
ਤੈਨੂੰ ਐ ਤਾਂ ਹੀ ਲੱਗਦਾ ਮੇਰਾ ਤੇਲ ਵੱਧ ਮੱਚਦਾ।
ਤੇਲ ਕਾਹਦਾ ਵੱਧ ਯਾਰ, ਮੈਂ ਕਹਿਣਾ ਮੈਂ ਆਪਦੇ ਸਾਰੇ ਵਾਹਣ ਚ ਬੀਜਣੀ, ਮੈਂ 15-16 ਕਿੱਲੇ ਲਾਈ ਬੈਠਾ ਬਾਈ। ਜੇ ਐ ਲਾਈ ਹੁੰਦੀ ਹੈ ਨਾ, ਐ ਮੰਨ ਵੀ ਮੈਂ 32 ਕਿੱਲਿਆਂ ਅਚਾਰ ਵੇਚਦਾ ਬਾਈ।
ਹਾਂ ਬਿਲਕੁਲ ਬਾਈ, ਜੇ ਕਿਸੇ ਨੇ ਅਚਾਰ ਵੇਚਣਾ ਤੇ ਘਰੇ ਵੀ ਪਾਉਣਾ, ਬਹੁਤ ਵਧੀਆ ਕੰਮ ਆ।
ਹਾਂ, ਵੀਰੇ ਦੁੱਗਣਾ ਚਾਰ ਹੁੰਦਾ ਬਾਈ ਇਹ।
ਬਿਲਕੁਲ।
ਬਾਈ 16 ਕਿਲੋ ਕਿੱਲੇ ਦਾ ਬੀ ਪਾਇਆ ਹੋਇਆ ਆਪਣਾ, 8 ਕਿਲੋ ਪੈਂਦਾ ਆਮ ਨਾ ਤਾਂ ਵਿੱਚ ਕੱਖ ਹੋਏ ਨੇ।
ਹਾਂਜੀ ਹਾਂ ਬਾਈ,
ਨਾਲੇ ਬਾਈ ਨਾ ਛੱਲੀਆਂ ਦੇਖਣੇ ਮੱਕੀ ਦੇ ਕਿੰਨੀ ਇੱਕ ਨੰਬਰ ਆ,
ਮੱਕੀ ਪੂਰੀ 82 ਦਿਨਾਂ ਦੀ ਟੌਪ ਦੀ ਤੇ ਬੀ ਵੀ ਆਪਾਂ ਸਸਤਾ ਸੀ ਬਾਈ, ਸਾਰੇ ਕੰਮ ਨਜ਼ਾਰਾ।
ਪੂਰੀ ਸ਼ਰਾ ਬੀ ਵੀ ਸਸਤਾ ਜੀ। ਹਾਂ, ਨਜ਼ਾਰਾ ਬਣਦਾ ਬਾਈ ਯਾਰ।
ਹਾਂ ਬਾਈ, ਬਹੁਤ ਵਧੀਆ ਕੰਮ ਹੋਇਆ। ਬਾਈ ਨੂੰ ਵੀ ਕਾਹਲੀ ਆ ਕਿਉਂਕਿ ਹਨਾ ਅੱਗੇ ਵੀ ਅਚਾਰ ਪਾਉਣ ਜਾਣ ਦੇ ਜਾਣ ਦੇ।
ਮਗਰ ਦੇਖੀ ਮਗਰ।
ਤੇ ਬਾਈ ਗੱਲ ਕਰਦੇ ਆ ਕਿਸਾਨ ਵੀਰਾਂ ਨੂੰ, ਫੁੱਲ ਵੀਡੀਓ ਦੇ ਵਿੱਚ ਆਪਾਂ ਚੱਲਦੀ ਮਸ਼ੀਨ ਵੀ ਦਿਖਾ ਦਾਂਗੇ। ਓਏ ਟਰੈਕਟਰਾਂ ਮਗਰ ਮਸ਼ੀਨ ਵੀ ਦਿਖਾ ਦਾਂਗੇ ਚੱਲਦੀ, ਇੱਕ ਮਿੰਟ ਖੜ ਜਾ। ਤੇ ਮਸ਼ੀਨ ਵੀ ਚਲਾ ਦਾਂਗੇ। ਬਾਕੀ ਬਾਈਆਂ ਦਾ ਰਿਵਿਊ ਵੀ ਆਪਾਂ ਲੈ ਲਿਆ, ਛੱਲੀ ਵੀ ਟੌਪ ਦੀ ਆ। ਬਸ ਇੱਕ ਥੋੜੀ ਜਿਹੀ ਕਸਰ ਰਹਿ ਗਈ, ਪਾਣੀ ਅਸੀਂ ਲੇਟ ਬੰਦ ਕਰਿਆ, ਪਾਣੀ ਖੁੱਭਦੇ ਨੇ ਥੋੜਾ ਟਰੈਕਟਰ, ਮਤਲਬ ਕਿ ਖੁੱਭਦਾ। ਬਾਕੀ ਇੱਕ ਨੰਬਰ ਮਾਹੌਲ ਆ, ਪ੍ਰੀਤ ਟਰੈਕਟਰ ਆ। ਟਰੈਕਟਰ ਦਿਖਾ ਦੇ ਬਾਈ ਇੱਕ ਵਾਰ ਕੋਲੋਂ, ਟਰੈਕਟਰ ਦੀ ਵੀਡੀਓ ਵਿੱਚ ਲਾ ਦਿੰਦੇ ਆ। ਮਸ਼ੀਨ ਨਵੀਂ ਆ, ਪੂਰਾ ਵਧੀਆ ਇੱਕ ਨੰਬਰ ਕੰਮ ਆ ਬਾਈ। ਜਿਹੜੇ ਬਾਈਆਂ ਨੇ ਅਚਾਰ ਪਾਉਣਾ ਤਾਂ ਬਾਈਆਂ ਦਾ ਕੰਟੈਕਟ ਨੰਬਰ ਵੀ ਥੱਲੇ ਦੇ ਦਿੰਦੇ ਆ ਤੇ ਇੱਕ ਵਾਰ ਟਰਾਇਲ ਜ਼ਰੂਰ ਲਿਓ। ਲੋ ਜੀ ਕਿਸਾਨ ਵੀਰੋ, ਆਪਾਂ ਕੰਡੇ ਤੇ ਪਹੁੰਚ ਚੁੱਕੇ ਆ, ਮਤਲਬ ਕਿ ਸਾਈਲੇਜ ਫੈਕਟਰੀ ਦੇ ਵਿੱਚ ਪਹੁੰਚ ਚੁੱਕੇ ਆ। ਕੰਡਾ ਕਰਵਾਉਣ ਲੱਗਿਆ, ਤੁਹਾਨੂੰ ਰੇਟ ਵੀ ਦੱਸਾਂਗੇ ਵੀ ਕੀ ਰੇਟ ਆ ਬਾਈਆਂ ਦਾ ਅੱਜ ਦਾ। ਇਹ 2 ਦਿਨਾਂ ਦਾ ਰੇਟ ਹੁੰਦਾਗਾ। ਬੈਕ ਲਾਏਗਾ ਬੈਕ ਲਾ ਲਈਏ ਬਾਈ, ਬੈਕ ਲਾ ਦੇ, ਲਾ ਦੇ, ਮੋੜ ਦੇ। ਤੇ 2 ਦਿਨਾਂ ਦਾ ਇਹ ਰੇਟ ਹੁੰਦਾ, ਰੇਟ ਵਾਧਾ ਘਟਦਾ ਰਹਿੰਦਾ ਗਾ। ਤੁਹਾਨੂੰ ਅੱਜ ਦਾ ਰੇਟ ਦੱਸਾਂਗੇ ਤਰੀਕ ਪਾ ਕੇ ਵੀ ਅੱਜ ਦਾ ਇਹ ਰੇਟ ਆ, ਕੱਲ ਦਾ ਜਾਂ ਪਰਸੋਂ ਦਾ ਰੇਟ ਅਲੱਗ-ਅਲੱਗ ਹੁੰਦਾਗਾ। ਅਸੀਂ ਮੱਕੀ ਲੈ ਕੇ ਆਵਾਂਗੇ, 82 ਦਿਨਾਂ ਦੀ ਮੱਕੀ ਆ ਇਹ, 22 22 ਆਪਣਾ ਬੀ ਆ। ਪ੍ਰੋਪਰ ਵੀਡੀਓ ਦੀ ਸਾਰੀ ਪਾਈ ਹੋਈ ਆ ਡਿਟੇਲ ਦੇ ਵਿੱਚ। ਬਾਈ ਦਾ ਜਿਹੜਾ ਫਾਰਮ ਆ, ਖਹਿਰਾ ਫਾਰਮ ਤੇ ਆਪਾਂ ਖੜੇ ਆਂਗੇ। ਬਾਈ ਦਾ ਵਿੱਚ ਕਾਰਡ ਵੀ ਲਾ ਦਾਂਗੇ, ਕੰਟੈਕਟ ਨੰਬਰ ਵੀ ਦੇ ਦਾਂਗੇ। ਜੇ ਕਿਸੇ ਵੀਰ ਨੇ ਮੱਕੀ ਦਾ ਅਚਾਰ ਲਿਆਉਣਾ, ਵੱਢਣ ਤੋਂ ਪਹਿਲਾਂ ਇੱਕ ਵਾਰ ਬਾਈਆਂ ਨੂੰ ਕੰਟੈਕਟ ਜ਼ਰੂਰ ਕਰਿਓ, ਕਿਉਂਕਿ ਬਿਨਾਂ ਕੰਟੈਕਟ ਤੋਂ ਵੀਰੇ ਮੱਕੀ ਨਾ ਲੈ ਕੇ ਆਇਓ। ਮੱਕੀ ਦੇਖ ਕੇ ਹੀ ਰੇਟ ਲਾਉਂਦੇ ਨੇ ਬਾਈ ਕਿ ਕਿੱਦਾਂ ਦੀ ਮੱਕੀ ਆ, ਕਿੰਨਾ ਅਚਾਰ ਪੈਂਦਾ ਗਾ। ਤੇ ਐਵੇਂ ਮਤਲਬ ਕਿ ਵੀ 5 ਕਿੱਲਿਆਂ, 10 ਕਿੱਲਿਆਂ ਜਿੰਨਾ ਵੀ ਲਿਆਉਣਾ ਤੁਸੀਂ, ਉਹੋ ਜਿਹਾ ਰੇਟ ਹੋ ਜਾਊਗਾ। ਬਾਕੀ ਤੁਹਾਨੂੰ ਦੱਸਦੇ ਹਾਂ, ਆਪਣੇ ਇੱਕ ਟਰਾਲੀ ਸੀ 2 ਕਨਾਲਾਂ ਦੇ ਵਿੱਚੋਂ ਕਿੰਨਾ ਅਚਾਰ ਹੁੰਦਾਗਾ। ਐ ਨੂੰ ਰੱਖ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਬਾਅਦ ਵੇਟ ਵੀ ਦਿਖਾਵਾਂਗੇ। ਜਾਣ ਦੇ, ਜਾਣ ਦੇ, ਸਾਡਾ ਡਰਾਈਵਰ ਕੱਚਾ ਥੋੜਾ ਜਿਹਾ, ਲਾ ਦੇ, ਜਾਣ ਦੇ। ਮੈਂ ਕਿਹਾ ਉਹ ਬਾਈ ਖੜਨੇ, ਬਾਈ ਦਾ ਫਾਰਮ, ਬਾਈ ਨਾਲ ਵੀ ਗੱਲਬਾਤ ਆਪਾਂ ਕਰਾਂਗੇ। ਸਿੱਧਾ ਲਾ ਦੇ ਵਿਚਾਲੇ ਨੂੰ। ਬਾਜਨ ਦੱਸਦੇ ਆ ਬਾਜਨ ਕਿੰਨਾ ਹੁੰਦਾਗਾ, ਟਰੈਕਟਰ ਟਰਾਲੀ ਖਾਲੀ ਦਾ ਵੀ ਭਰੇ ਦਾ ਵੀ। ਰੋਕ ਲਾ, ਬੰਦ ਕਰਕੇ ਉਤਰਿਆ। ਲਓ ਜੀ ਬਾਈ, ਉੱਤਰ ਦੇ ਇੱਕ ਮਿੰਟ ਉਹ। ਲਓ ਜੀ, ਬਾਜਨ ਦੱਸਦੇ ਤੁਹਾਨੂੰ। ਬੰਦਾ ਉਤਰਿਆ, ਉਤਰਿਆ, ਉਤਰਿਆ। ਕਿੰਨਾ ਹੋ ਗਿਆ ਵੀਰੇ ਵਜਨ? 90 80। ਇਹ ਮਤਲਬ ਕਿ ਹੁਣ ਆਪਾਂ ਟਰੈਕਟਰ ਟਰਾਲੀ ਜਦੋਂ ਖਾਲੀ ਕਰਾਂਗੇ, 90 80 ਹੋ ਗਿਆ। ਬਾਕੀ ਵਜਨ ਤੁਹਾਨੂੰ ਪ੍ਰੋਪਰ ਦੱਸਾਂਗੇ ਜਦੋਂ ਟਰਾਲੀ ਖਾਲੀ ਹੋ ਗਈ ਵੀ ਅਚਾਰ ਦਾ ਜਿਹੜਾ ਵਜਨ ਕਿੰਨਾ। ਤੇ ਬਾਈ ਦੇ ਜਿਹੜਾ ਫਾਰਮ ਦਾ ਨਾਮ ਆ, ਆਪਾਂ ਤੁਹਾਨੂੰ ਵਿੱਚ ਕਾਰਡ ਲਾ ਦਾਂਗੇ। ਧੰਨਵਾਦ ਵੀਰੋ, ਵੀਡੀਓ ਨਾਲ ਬਣੇ ਰਹੋ। ਅੱਗੇ ਆਪਾਂ ਚੱਲਾਂਗੇ ਸਾਈਲੇਜ ਫੈਕਟਰੀ ਦੇ ਵਿੱਚ, ਬਾੜਬਰ ਤੋਂ ਅੱਗੇ ਜਿਹੜੀ ਕੁੰਨਰ ਵਾਲੀ ਸੜਕ ਦੇ ਨਾਲ ਆਉਂਦੀ ਆ, ਦੁੱਗਾਂ ਦੇ ਕੋਲ। ਅਚਾਰ ਦਾ ਬਹੁਤ ਵਧੀਆ ਰੇਟ ਆ, 350 ਨੂੰ ਕੁਆਂਟਲ ਆਪਣੀ ਮੱਕੀ ਲੱਗੀ ਆ। ਤੇ ਫੈਕਟਰੀ ਦੀ ਤੁਹਾਨੂੰ ਵੀਡੀਓ ਵੀ ਦਿਖਾਉਣੇ ਆ। ਰਾਹ 'ਚ ਹੀ ਸਿੱਟ ਲਈ, ਆਹ ਹੋ ਗਿਆ ਕੰਮ, ਰਾਹ 'ਚ ਹੀ ਸਿੱਟ ਲਈ। ਓਏ ਲੈਫਟ ਥੱਲੇ ਛੱਡ ਦੇ, ਟੋਚਨ ਪਾਉਣਾ, ਟੋਚਨ ਪਾਉਣਿਆ, ਖੜ ਜਾ, ਡਰਦਾ ਕਿਉਂ ਆ?
ਉਹ ਨਹੀਂ, ਕੁਝ ਨਹੀਂ ਹੁੰਦਾ।
ਕੁਝ ਨਹੀਂ ਹੁੰਦਾ, ਇਹ ਇਹੋ ਜਿਹੇ ਕੰਮ ਤਾਂ ਹੁੰਦੇ ਹੀ ਰਹਿੰਦੇ ਨੇ।
735।
ਟੋਚਨ ਲਿਆ ਆ ਬਾਈ। ਇਹੋ ਜਿਹਾ ਕੰਮ ਬਾਈ, ਇਹੋ ਜਿਹੇ ਕੰਮ ਹੁੰਦੇ ਰਹਿੰਦੇ ਨੇ ਨਾ।
ਹਾਂ ਹਾਂ ਬਾਈ, ਫੁੱਲ।
ਪਹਿਲਾਂ 735 ਹੋ ਗਿਆ ਸੀ।
ਹਾਂ, 735 ਫੁੱਲ ਚੱਕਿਆ ਗਿਆ ਸੀ।
ਬਾਈ ਕਹਿੰਦਾ ਫੁੱਲ ਚੱਕਿਆ ਗਿਆ ਸੀ, ਡਰ ਕੇ ਨਹੀਂ ਕੰਮ ਚੱਲਦੇ।
30 ਕਾਊਂਟਰ ਬਾਜਰਾ ਭੈਣ ਦੀ ਟਰੈਕਟਰ ਦਾ 10 ਕੁਇੰਟਲ ਦਾ।
ਆ ਪਿਆ ਟੰਗਿਆ।
ਉਹ ਲੀਵਰ ਦਾ ਲੈਫਟ ਤੋੜਦਾ, ਇੱਧਰ ਹੋ ਜਾ।
ਕਿਉਂ ਆਉਂਦਾ ਨਾ ਥੱਲੇ, ਦਿਮਾਗ ਵਾਲਾ ਵੱਡਾ, ਪੰਪ ਪਾੜਦਾ ਪਾੜ ਜਾਣ ਦੇ ਬਾਈ। ਗਾਹਾਂ ਕਰਦੇ ਲੈਫਟ ਥੱਲੇ ਹਟ ਕੇ। ਕਿਉਂ ਓਏ, ਦਿਮਾਗ ਚਾਹੀਦਾ, ਦਲੇਰੀ ਚਾਹੀਦਾ, ਦਲੇਰੀ। ਪਰ ਲਾ ਵੀਰੇ, ਗਾਹਾਂ ਜਾਣ ਦੇ ਗਿਆ। ਕਿਉਂ ਓਏ, ਲਿਫਟ ਥੱਲੇ ਸੱਟ ਲੈ ਲਿਫਟ ਹੁਣ। ਬਾਈ ਲਾਲ ਲੀਵਰ ਥੱਲੇ ਕਰ ਦੇ, ਉਹਦੀ ਆਜੂ। ਓਏ ਦਿਲ ਵਾਲਾ ਵੱਡਾ ਚਾਹੀਦਾ ਟਰੈਕਟਰ ਚਲਾਉਣ ਨੂੰ ਵੀ, ਤੇਰੇ ਕੋਲੇ ਦਿਲ ਹੈ ਨਹੀਂ। ਦਿਲ ਵਾਲਾ ਵੱਡਾ ਚਾਹੀਦਾ। ਆਓ ਪਿਆ ਥੱਲੇ ਲਾਇਆ। ਬਾਈ ਕਿੱਥੋਂ ਲੈ ਕੇ ਆਇਆ ਐਡਾ ਵੱਡਾ ਦਿਲ? ਕਿੱਥੋਂ ਲੈ ਕੇ ਆਇਆ ਐਡਾ ਵੱਡਾ ਦਿਲ? ਐਕਸਪੀਰੀਅੰਸ ਆ ਬਾਈ। ਕਹਿੰਦਾ ਕਿਉਂ? ਕਹਿੰਦਾ ਟੋਚਨ ਪਾਉਣਾ ਬੂਆ ਪਿਆ ਲਾਇਆ। ਲੋ ਜੀ ਹੁਣ ਟਰਾਲੀ ਲਾਤੀ, ਟਰਾਲੀ ਲਾਹੀ ਵੀ ਕਿਹੜੇ ਹਾਲਾਂ 'ਚ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਹੁਣ ਖਾਲੀ ਦਾ ਆਪਾਂ ਕਰਦੇ ਆ ਕੰਡਾ, ਕਿੰਨਾ ਹੋਇਆ ਵਜਨ ਮੱਕੀ ਦੇ ਵਿੱਚ। ਬਾਂਸਲ ਪ੍ਰਦਰਸ਼ਨ ਰਖੜਾ ਸਾਇਲੇਜ, ਰਖੜਾ ਬਾਈ ਦੇ ਸਾਇਲੇਜ ਦਾ ਜਿਹੜਾ ਫੈਕਟਰੀ ਦਾ ਨਾਮ ਆ, ਰਖੜਾ ਸਾਇਲੇਜ ਦੇ ਨਾਮ ਤੇ। ਬਾਈ ਉਤਰਿਆ? ਲੋ ਜੀ ਬਾਈ ਉਤਰਿਆ ਆ ਤੇ weight ਦੇਖਦੇ ਆ ਕਿੰਨਾ ਹੁੰਦਾ। ਕਿੰਨਾ ਹੋ ਗਿਆ ਵੀਰੇ? 40 80, ਇਹ 40 ਕੁਇੰਟਲ 80 ਕਿਲੋ ਹੋ ਗਿਆ ਨਾ ਬਾਈ।
ਟਰਾਲੀ ਇਹ ਟਰਾਲੀ ਦਾ ਗਿਆ ਬਾਈ।
ਟਰਾਲੀ ਤੇ ਉਹਦਾ, ਟਰਾਲੀ ਦੇ ਟਰੈਕਟਰ ਦਾ ਆਪਣੇ ਰਹਿ ਗਿਆ ਉਹਦਾ ਕਿੰਨਾ ਕਿੰਨਾ ਰਹਿ ਗਿਆ?
40 ਉਹੀ 50 90 ਸੀ।
52 ਰਹਿ ਗਿਆ। ਦੇਖੀ ਕੱਢੀ ਮਾੜਾ ਜਿਹਾ, 90 80 ਚੋਂ 40 80 ਕੱਢ ਦੇ। ਟਰੈਕਟਰ ਤੇ ਟਰਾਲੀ ਦਾ ਇੰਨਾ ਦਾ 40 80 ਦਾ
ਪਤਾ ਮੈਨੂੰ
50 51 ਰਹੂ ਹਨਾ, ਹਨਾ?
50 ਹੀ ਰਹਿ ਗਿਆ।
ਕਿਉਂ 50 ਕੁਇੰਟਲ ਤੈਨੂੰ ਘਰੋਂ ਕਹਿ ਕੇ ਤੁਰਿਆ ਸੀ ਮੈਂ 50 ਦੇ 55 ਦੇ ਵਿੱਚ। ਲਓ ਜੀ ਆ ਗਿਆ ਪ੍ਰਿੰਟ ਹੋ ਕੇ 50 ਪੂਰਾ ਜਮਾ।
50 ਪੂਰੇ ਹੀ ਆ।
ਲਓ ਬਾਈ 50 ਕੁਇੰਟਲ ਹੋ ਗਿਆ।
ਸਹੀ 50 ਹੀ ਆ, 80 80 ਪਹਿਲਾਂ ਸੀ।
ਤੁਹਾਨੂੰ ਪਹਿਲਾਂ ਵਾਲੀ ਪਰਚੀ ਵੀ ਦਿਖਾ ਦਿੰਦਾ ਕਿਤੇ ਇਹ ਨਾ ਕਿਹੋ ਹਨਾ ਵੀ ਬਾਈਆਂ ਨੇ ਆਹ ਪਰਚੀ ਹੁਣੀ 2 ਮਿੰਟ ਪਹਿਲਾਂ ਕੱਢੀ ਸੀ।
ਉਹ ਬਾਈ ਨੇ ਹੋਰ ਪੰਪ ਦਾ ਗਾ, ਮਾਂ ਉਹਨੇ ਦੀ ਟਰਾਲੀ ਨਹੀਂ ਅਸੀਂ ਵੇਚ ਕੇ ਜਾਂਦੇ।
ਆਹ ਦੇਖ ਲਓ ਵੀਰੇ,
ਗਰਮੀ ਵਿੱਚ ਗਈ ਕਰਦਾ ਤੇ
50 ਕੁਇੰਟਲ weight ਹੋ ਗਿਆ ਤੇ ਕੰਡਾ ਕਰਾ ਲਿਆ। ਤੇ ਬਾਕੀ ਬਾਈ ਦੀ 5-4 ਦਿਨਾਂ ਨੂੰ ਵੀਡੀਓ ਵੀ ਬਣਾਵਾਂਗੇ।
ਥੱਲੇ ਤੋਂ ਮੈਂ ਲਾ
ਲਓ ਜੀ ਜਿਹੜਾ ਅਚਾਰ ਇੱਥੇ ਆਪਾਂ ਲਾਉਣੇ ਆਂਗੇ, ਉਧਰ ਜੌਂਡੀਅਰ ਟਰੈਕਟਰ ਤੇ ਬਾਈ ਲੋਡ ਕਰ ਦਿੰਦਾ ਉੱਪਰ, ਤੇ ਇੱਧਰ ਮਤਲਬ ਕਿ ਟਰਾਲੀਆਂ ਆਈ ਜਾਂਦੀਆਂ ਨੇ। ਤੇ ਇੱਧਰ ਜਿਹੜੀ ਮਸ਼ੀਨ ਆ ਸਾਇਲੇਜ ਦੀਆਂ ਗੰਢਾਂ ਬਣਾਉਂਦੀ ਆ। ਤੇ ਬਾਈ ਨੂੰ ਪੁੱਛਦੇ ਆ ਵੀ ਦਿਨ ਚ ਕਿੰਨਾ ਕੁ। ਹੋਰ ਬਾਈ ਠੀਕ ਆ?
ਵਧੀਆ ਬਾਈ, ਓਕੇ ਆ।
ਇਹ ਬਾਈ ਕਿੰਨੀਆਂ ਕੁਇੰਟਲ ਦੀਆਂ ਗੰਢਾਂ ਅੰਦਾਜ਼ਾ ਦਿਨ ਚ ਬਣਾ ਦਿੰਦੀ ਆ?
ਇੱਕ ਕੁਆਂਟਲ 10 ਕਿਲੋ, 5 ਕਿਲੋ, 95 ਕਿਲੋ ਕੁਆਂਟਲ।
ਐਂ ਗੰਢ ਬਣਦੀ ਆ। ਤੇ ਅੰਦਾਜ਼ਾ ਦਿਨ ਚ ਕਿੰਨਾ ਤਿਆਰ ਕਰ ਦਿੰਦੀ ਆ ਇਹ?
600 ਗੱਠ ਤਿਆਰ ਕਰ ਦਿੰਦੇ ਆ ਬਾਈ।
600 ਗੱਠ। ਲੋ ਵੀ ਮਿੱਤਰੋ 95 ਤੋਂ ਲੈ ਕੇ 1 ਕੁਇੰਟਲ 10 ਕਿਲੋ ਤੱਕ ਦੀ ਗੱਠ ਹੁੰਦੀ ਆ। ਬਾਈ ਕਹਿੰਦਾ 600 ਗੱਠ ਤਿਆਰ ਕਰ ਦਿੰਦੀ ਆ ਇੱਕ ਦਿਨ ਚ। ਜਿਹੜੀ ਮਸ਼ੀਨ ਆ ਉਹ ਪ੍ਰੋਪਰ ਨਾਲ ਹੁੰਦੀ ਚੱਲਦੀ ਆ। ਹੁਣ ਵਰਕਿੰਗ ਆ, ਹੁਣ ਆਲੂ ਵਾਲੀ ਮੱਕੀ ਆ ਰਹੀ ਹੈ, ਇਹ ਤੋਂ ਬਾਅਦ ਆਊਗੀ ਕਣਕ ਵਾਲੀ। ਬਾਈ ਉਹ ਵੀ ਮਸ਼ੀਨ ਸੇਮ ਹੀ ਆ।
ਦੋਨੇ ਉਹੀ ਚੀਜ਼ ਆ, ਦੋ ਮਸ਼ੀਨਾਂ ਨੇ ਬਾਈਆਂ ਕੋਲੇ। ਬਾਕੀ ਜਗ੍ਹਾ ਬਹੁਤ ਪਈ ਆ ਬਾਈ ਬਾਈਆਂ ਕੋਲੇ ਜਿਹੜਾ ਸਾਈਲੇਜ ਰੱਖਣ ਨੂੰ। ਤੇ ਬਾਈ ਕਹਿੰਦੇ ਰੇਟ ਵੀ ਬਹੁਤ ਵਧੀਆ ਦਿੰਦੇ ਆ। ਬਾਈਆਂ ਦਾ ਜਿਹੜਾ ਕੰਟੈਕਟ ਨੰਬਰ ਉੱਪਰ ਚੱਲੀ ਜਾਂਦਾ ਗਾ, ਕਾਰਡ ਵੀ ਚੱਲੀ ਜਾਂਦਾ। ਤੇ ਜੇ ਕਿਸੇ ਵੀਰ ਨੇ ਅਚਾਰ ਸਿੱਟਣਾ ਹੈਗਾ ਜਾਂ ਵੇਚਣਾ ਤਾਂ ਬਾਈਆਂ ਨਾਲ ਗੱਲ ਕਰ ਸਕਦੇ ਆ। ਬਾਈ ਜੇ ਮੁੱਲ ਲੈਣਾ ਹੋਵੇ ਮਿਲ ਵੀ ਜਾਊਗਾ ਚਾਰ?
ਹਾਂ ਬਾਈ, 600 ਰੁਪਏ ਕੁਆਂਟਲ।
ਮਿਲ ਵੀ ਜਾਊ, ਜੇ ਵੇਚਣਾ ਵੇਚ ਵੀ ਸਕਦੇ ਆ।
ਵੇਚ ਦੂੰਗਾ।
ਲੋ ਜੀ, ਬਾਈਆਂ ਨੂੰ ਫੋਨ ਕਰਕੇ ਬਾਈ ਗੱਲਬਾਤ ਫੁੱਲ ਕਰ ਸਕਦੇ ਹੋ। ਬਾਈ ਕਹਿੰਦਾ ਮਿਲ ਵੀ ਜਾਊ, ਵੇਚ ਵੀ ਸਕਦੇ ਹੋ, ਖਰੀਦ ਵੀ ਸਕਦੇ ਹੋ। ਬਾਕੀ ਫੁੱਲ ਵੀਡੀਓ ਆਪਾਂ ਪਾਵਾਂਗੇ ਕੁਝ ਕੁ ਦਿਨਾਂ ਦੇ ਲਈ। ਬਹੁਤ ਬਹੁਤ ਧੰਨਵਾਦ ਜੀ।